ਸੁਨਾਮ ਸ਼ਹਿਰ ਦੇ ਵਿੱਚ ਸ਼ਹੀਦ ਊਧਮ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਤੇ ਰਾਜ ਪੱਧਰੀ ਤੌਰ ਤੇ ਸਮਾਗਮ ਹੈ ਅਤੇ ਇਸ ਦੇ ਵਿੱਚ ਦੇਖਣਯੋਗ ਗੱਲ ਇਹ ਹੈ ਕਿ ਕਰੋੜਾਂ ਰੁਪਈਏ ਜਿਹੜੇ ਟੈਂਟ ਦੇ ਉੱਤੇ ਖਰਚੇ ਗਏ ਨੇ ਅਤੇ ਪਹਿਲਾਂ ਜਿਹੜੀਆਂ ਸਰਕਾਰਾਂ ਹੁੰਦੀਆਂ ਸੀ ਉਸ ਦੇ ਵਿੱਚ ਮਾਤਰ ਪੰਜ ਤੋਂ ਦਸ ਲੱਖ ਰੁਪਏ ਦੇ ਵਿੱਚ ਇਹ ਟੈਂਟ ਲੱਗ ਜਾਂਦਾ ਸੀ ਤੇ ਹੁਣ ਇਹ ਜਿਹੜਾ ਟੈਂਟ ਹੈ ਇਹ ਦਿੱਲੀ ਤੋਂ ਆਇਆ ਤੇ ਦਿੱਲੀ ਤੋਂ ਤੁਹਾਨੂੰ ਪਤਾ ਹੀ ਹੈ ਕਿ ਕੌਣ ਲੈਣ ਵਾਲਾ ਹੈ, ਕਿਸ ਦਾ ਰਾਜ ਚੱਲਦਾ। ਤੇ ਕੇਜਰੀਵਾਲ ਦੇ ਬਾਰੇ ਸਵਾਲ ਉੱਠ ਰਹੇ ਨੇ ਕਿ ਕੇਜਰੀਵਾਲ ਦੀ ਟੀਮ ਵੱਲੋਂ ਹੀ ਖਾਣਾ ਆਇਆ ਤੇ ਕੇਜਰੀਵਾਲ ਦੀ ਟੀਮ ਵੱਲੋਂ ਹੀ ਇਹ ਟੈਂਟ ਆਇਆ ਤੇ ਟੈਂਟ ਵੀ ਪੰਜ ਕਰੋੜ ਰੁਪਏ ਦਾ ਆਇਆ। ਇਸ ਦੇ ਵਿੱਚ ਘੱਟੋ ਘੱਟ ਪੰਜ ਕਰੋੜ ਰੁਪਈਏ ਖਰਚੇ ਜਾਣੇ ਨੇ ਅਤੇ ਜਿਹੜਾ ਖਾਣਾ ਦਾਣਾ ਹੈ ਉਹ ਵੀ ਦਿੱਲੀ ਤੋਂ ਆਇਆ ਅਤੇ ਜਿਹੜਾ ਇਸ ਦੇ ਵਿੱਚ ਜਿਹੜੇ ਬਾਥਰੂਮ ਬਣੇ ਨੇ ਉਸ ਦੇ ਵਿੱਚ ਵੀ ਕੇਜਰੀਵਾਲ ਦਾ ਜਿਹੜਾ ਬਾਥਰੂਮ ਹੈ ਉਹ ਸਪੈਸ਼ਲ ਬਣਿਆ ਅਤੇ ਜਿਹੜੇ ਸਾਡੇ ਲੀਡਰ ਨੇ ਉਹਨਾਂ ਦੇ ਵੀ ਬਾਥਰੂਮ ਸਪੈਸ਼ਲ ਬਣੇ ਨੇ ਅਤੇ ਜਿਹੜੇ ਮੰਡੀ ਦੇ ਹਾਲਾਤ ਨੇ ਉਸ ਦੇ ਆਲੇ ਦੁਆਲੇ ਪਾਣੀ ਖੜ੍ਹਾ ਅਤੇ ਜਿਹੜਾ ਕਰੋੜਾਂ ਰੁਪਈਆ ਤੁਸੀਂ ਟੈਂਟ ਦੇ ਉੱਤੇ ਖਰਚ ਰਹੇ ਹੋ ਉਹ ਮੰਡੀ ਨੂੰ ਹੀ ਸਵਾਰਨ ਦੇ ਉੱਤੇ ਲਗਾ ਦੇਵੋ। ਅਤੇ ਜਿਹੜੇ ਪਹਿਲਾਂ ਸਮਾਗਮ ਹੁੰਦੇ ਹੁੰਦੇ ਸੀ ਉਸ ਦੇ ਵਿੱਚ ਵੀਹ ਵੀਹ ਹਜ਼ਾਰ ਦਾ ਜਿਹੜਾ ਇਕੱਠ ਹੁੰਦਾ ਸੀ ਉਹ ਸਿਰਫ ਜਿਹੜੇ ਲੋਹੇ ਦੇ ਬਣੇ ਹੋਏ ਸ਼ੈੱਡ ਨੇ ਪਹਿਲਾਂ ਦੇ ਉੱਥੇ ਹੁੰਦਾ ਹੁੰਦਾ ਸੀ ਅਤੇ ਤੁਹਾਨੂੰ ਪੰਜ ਪੰਜ ਕਰੋੜ ਰੁਪਈਆ ਜਿਹੜਾ ਉਹ ਇਹ ਵਾਟਰਪਰੂਫ ਟੈਂਟਾਂ ਦੇ ਉੱਤੇ ਲਾਉਣ ਦੀ ਕੀ ਲੋੜ ਪੈ ਗਈ, ਉਹੀ ਕਿਸੇ ਹੋਰ ਚੰਗੇ ਕੰਮ 'ਤੇ ਲਗਾ ਦੇਵੋ ਅਤੇ ਤੁਸੀਂ ਕਰੋੜਾਂ ਰੁਪਈਏ ਅੱਜ ਪੰਜਾਬ ਦੇ ਬਰਬਾਦ ਕਰ ਰਹੇ ਹੋ। ਕੀ ਕਹਿਣਾ ਅਕਾਲੀ ਆਗੂ ਦਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਪਿਛਲੇ ਤਿੰਨ ਸਾਲਾਂ ਤੋਂ ਜਿਹੜਾ ਆਮ ਆਦਮੀ ਪਾਰਟੀ ਜਿਹੜੀ ਆ ਉਹ ਮਤਲਬ ਪੈਲਸ ਦੇ ਵਿੱਚ ਰਾਜ ਪੱਧਰੀ ਸਮਾਗਮ ਮਨਾਉਣ ਲੱਗ ਗਈ ਸੀ, ਪਰ ਐਤਕੀ ਪਤਾ ਨਹੀਂ ਕੀ ਚੱਕਰ ਹੈ ਵੀ ਕਿਉਂ ਇਹਨਾਂ ਨੇ ਮੰਡੀ 'ਚ ਕੀਤਾ। ਪਰ ਬਹੁਤ ਚੰਗੀ ਗੱਲ ਹੈ, ਚਲੋ ਬਹੁਤ ਸਹੀ ਗੱਲ ਹੈ, ਸਾਡੇ ਸ਼ਹੀਦਾਂ ਨੂੰ ਯਾਦ ਕਰਦੇ ਨੇ, ਉਹਨਾਂ ਦੇ ਨਾਂ ਤੇ ਇਹਨਾਂ ਨੇ ਵੋਟਾਂ ਲਈਆਂ ਨੇ ਤੇ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਦੀ ਗੱਲ ਕੀਤੀ ਹੈ, ਪਰ ਪਹਿਰਾ ਦਿੱਤਾ ਤੇ ਨਹੀਂ, ਇਹ ਤਾਂ ਪਬਲਿਕ ਨੂੰ ਪਤਾ ਹੈ ਸਾਰਿਆਂ ਨੂੰ। ਪਰ ਮੈਂ ਉੱਥੇ ਇੱਕ ਅੱਜ ਵੱਡੀ ਚੀਜ਼ ਇਹ ਦਿਖਾਉਣੀ ਚਾਹੁੰਦਾ। ਮੈਂ ਮੰਡੀ 'ਚ ਖੜਾ, ਅਨਾਜ ਮੰਡੀ ਸੁਨਾਮ ਦੇ ਵਿੱਚ, ਅਨਾਜ ਮੰਡੀ ਸੁਨਾਮ ਦੇ ਵਿੱਚ ਟੈਂਟ ਲੱਗ ਰਿਹਾ ਹੈ ਜਿਹੜਾ, ਜਿਹਦੇ 'ਚ ਕੱਲ ਨੂੰ ਅਰਵਿੰਦ ਕੇਜਰੀਵਾਲ ਨੇ ਆਉਣਾ ਇੱਥੇ, ਜਿਹੜੇ ਇਹਨਾਂ ਦੇ ਕਨਵੀਨਰ ਨੇ, ਨਾਲ ਉਹਨਾਂ ਦੇ ਭਗਵੰਤ ਮਾਨ ਜੀ ਤੇ ਹੋਰ ਮਿਨਿਸਟਰੀ ਆਊਗੀ। ਇਹਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਇਹ ਇੱਥੇ ਇੱਕ ਸ਼ੈੱਡ ਬਣੇ ਨੇ, ਮੈਂ ਦਿਖਾਊਂਗਾ ਤੁਹਾਨੂੰ ਉਹ ਸ਼ੈੱਡਾਂ ਦੀ। ਆ ਮੈਂ ਇਧਰੋਂ ਦਿਖਾ ਰਿਹਾ, ਆ ਸਾਹਮਣੇ ਇੱਕ ਸ਼ੈੱਡ ਨੇ ਲੋਹੇ ਦੇ, ਇਹਨਾਂ ਦੇ ਥੱਲੇ ਪ੍ਰੋਗਰਾਮ ਹੁੰਦਾ ਹੁੰਦਾ ਸੀ, ਕੋਈ ਟਾਈਮ ਸੀ ਮਤਲਬ ਜਿਹੜਾ ਇਹਦੇ ਨੀਚੇ ਸ਼ੈੱਡਾਂ ਦੇ ਪ੍ਰੋਗਰਾਮ ਹੁੰਦਾ ਸੀ, ਪਰ ਹੁਣ ਜਿਹੜਾ ਉਹ ਪ੍ਰੋਗਰਾਮ ਇੱਧਰ ਹੋ ਰਿਹਾ ਹੈ। ਆ ਮੈਂ ਤੁਹਾਨੂੰ ਸਾਰਾ ਆਹ ਜਿਹੜੇ ਲੱਗੇ ਨਾ ਤੰਬੂ ਜੇ ਦੁਬਈ ਵਾਲੇ, ਜਿਵੇਂ ਦੁਬਈ 'ਚ ਤੰਬੂ ਲੱਗੇ ਹੁੰਦੇ ਨੇ, ਇਹ ਦੁਬਈ 'ਚ ਪੂਰੀ ਵਧੀਆ, ਇਹ ਦਿੱਲੀਓਂ ਆਇਆ ਹੈ, ਇਹ ਦਿੱਲੀਓਂ ਟੈਂਟ ਆਇਆ ਹੋਇਆ ਹੈ। ਮਤਲਬ ਜਿੰਨੇ ਟਰੱਕ ਟਰੁੱਕ ਖੜੇ ਨੇ ਸਾਰਾ ਕੁਝ ਦੇਖੋ, ਆਹ ਚੀਜ਼ਾਂ, ਜਨਰੇਟਰ, ਵੱਡੇ ਵੱਡੇ ਟਰਾਂਸਫਾਰਮਰ। ਪਰ ਇਧਰਲੇ ਪਾਸੇ ਵੀ ਤੁਹਾਨੂੰ ਦਿਖਾਉਣਾ ਚੱਕੜ ਹੈ ਪਰਲੇ ਪਾਸੇ, ਇਹ ਸ਼ਹੀਦ ਊਧਮ ਸਿੰਘ ਦੀ ਧਰਤੀ ਤੇ ਮੰਡੀ ਦੇ ਵਿੱਚ ਆਹ ਦੇਖੋ ਮੰਡੀ ਸਾਰੀ ਭਰੀ ਹੋਈ ਹੈ। ਸੋ ਆਹ ਟੈਂਟ ਜਿਹੜੇ ਨੇ ਇਹ ਲਾਉਣ ਵਾਲੇ ਜਿਹੜੇ ਬੰਦੇ ਨੇ, ਜਿਹੜੇ ਟੈਂਟ ਲਾਉਂਦੇ ਨੇ, ਇਹ ਦਿੱਲੀ ਤੋਂ ਆਏ ਨੇ।
ਸੁਨਾਮ ਦੇ ਵਿੱਚ ਸਾਡੇ ਦੋ ਟੈਂਟ ਵਾਲੇ ਬੜੇ ਪਪੂਲਰ ਨੇ, ਇੱਕ ਚੀਮਾ ਟੈਂਟ, ਇੱਕ ਸੇਠੀ ਟੈਂਟ, ਫਿਰ ਗੁਪਤਾ ਜੀ ਨੇ। ਕੁਝ ਸਮਾਂ ਸੀ ਸੁਨਾਮ ਦੇ ਜਿਹੜੇ ਟੈਂਟ ਵਾਲੇ ਸੀ ਉਹ ਟੈਂਟ ਲਾਉਂਦੇ ਸੀ ਤੇ ਆਲਮੋਸਟ ਪੰਜ ਸੱਤ ਦਸ ਲੱਖ ਰੁਪਏ ਦਾ ਮੈਨੂੰ ਲੱਗਦਾ ਸਰਕਾਰੀ ਖਰਚਾ ਹੁੰਦਾ ਸੀ। ਅੱਜ ਮੈਨੂੰ ਹੁਣ ਇੱਥੇ ਪਤਾ ਲੱਗਿਆ ਕਿ ਜਿਹੜਾ ਰਾਜ ਪੱਧਰੀ ਸਮਾਗਮ ਹੈ, ਇਹਦਾ ਜਿਹੜਾ ਆ ਟੈਂਟ ਜੇ ਲਾਉਣ ਵਾਲਾ ਖਰਚਾ ਨਾ ਚਾਰ ਪੰਜ ਕਰੋੜ ਰੁਪਈਆ ਲੈਣਾ ਇਹਨੇ। ਮਤਲਬ ਊਂ ਤਾਂ ਡੂਢ ਕਰੋੜ ਉਹਨੂੰ ਦੇਣ ਨੂੰ ਕਹਿੰਦੇ ਨੇ ਇਹ, ਪਰ ਕਹਿੰਦੇ ਪੰਜ ਚਾਰ ਤੋਂ ਪੰਜ ਕਰੋੜ ਰੁਪਈਆ ਸਾਰਾ ਵਾਟਰਪ੍ਰੂਫ ਟੈਂਟ ਲੱਗਿਆ, ਜਦ ਕਿ ਇੱਧਰ ਲੋਹੇ ਦੇ ਸ਼ੈੱਡ ਪਏ ਹੋਏ ਨੇ, ਉਹ ਸ਼ੈੱਡ ਨਹੀਂ ਵਰਤੇ ਗਏ ਕਿ ਉਹ ਸ਼ੈੱਡਾਂ ਦੇ ਥੱਲੇ ਤੁਸੀਂ ਕੱਲੀ ਚਾਦਰ ਲਾ ਦਿਓ, ਕਨਾਤਾ ਲਾ ਦਿਓ ਚਿੱਟੇ ਸਾਰੇ। ਪ੍ਰਕਾਸ਼ ਸਿੰਘ ਬਾਦਲ ਦੇ ਜਿਹੜੇ ਉਦੋਂ ਮੁੱਖ ਮੰਤਰੀ ਸੀ, ਉਹਨਾਂ ਵੇਲੇ ਜਦੋਂ ਇੱਥੇ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਬੰਦੇ ਦਾ ਇਕੱਠ ਹੁੰਦਾ ਹੁੰਦਾ ਸੀ ਰਾਜ ਪੱਧਰੀ ਸਮਾਗਮ ਦੇ ਵਿੱਚ, ਪਰ ਉਹਨਾਂ ਦੇ ਵੇਲੇ ਆ ਸ਼ੈੱਡਾਂ ਦੇ ਥੱਲੇ ਹੀ ਟੈਂਟ ਲੱਗਦੇ ਸੀ। ਪਰ ਇਹਨਾਂ ਨੇ ਸਾਰਾ ਟੈਂਟ ਵਾਟਰਪ੍ਰੂਫ ਲੈ ਕੇ ਦਿੱਲੀਓਂ ਲਿਆ ਕੇ ਦਿੱਲੀਓਂ ਇੱਥੇ ਮੰਡੀ ਦੇ ਵਿੱਚ ਟੈਂਟ ਲਾਇਆ, ਸਾਰੀ ਮੰਡੀ ਕਵਰ ਕੀਤੀ ਹੈ, ਸਾਰੀ ਮੰਡੀ ਦੇ ਵਿੱਚ ਪਰਦੇ ਲਾ ਰੱਖੇ ਨੇ। ਤੇ ਇਹ ਵੀ ਪਤਾ ਲੱਗਿਆ ਕਿ ਕਹਿੰਦੇ ਅਸੀਂ ਚਿੜੀ ਨਹੀਂ ਫੜਕਣ ਦੇਣੀ ਇੱਥੇ ਕਿਸੇ। ਦੇਖੋ ਬੜੀ ਮਤਲਬ ਦੁਖਦਾਈ ਹੈ ਯਾਰ ਕਿ ਸ਼ਹੀਦਾਂ ਦੀ ਯਾਦਗਾਰ, ਸ਼ਹੀਦਾਂ ਦਾ ਸ਼ਹੀਦੀ ਦਿਹਾੜਾ ਮਨਾ ਰਿਹਾ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦਾ, ਤੇ ਉਹਦੇ ਤੇ ਤੁਸੀਂ ਉਹੀ ਪੈਸਾ ਉਹਨਾਂ ਪਰਿਵਾਰਾਂ ਨੂੰ ਦੇਣ ਦੀ ਬਜਾਏ ਜਿਹੜੇ ਸ਼ਹੀਦਾਂ ਦੇ ਪਰਿਵਾਰ ਨੇ, ਤੁਸੀਂ ਆ ਫਜ਼ੂਲ ਦੇ ਟੈਂਟਾਂ ਤੇ ਆ ਪਿੱਛੇ ਨਾ ਬਾਥਰੂਮ ਜਿਹੇ ਬਣਾਏ ਹੋਏ ਨੇ। ਕਹਿੰਦੇ ਮੈਂ ਪਤਾ ਲੱਗਿਆ ਤੁਹਾਨੂੰ ਦਿਖਾਉਣਾ ਮੈਂ, ਆ ਜਿਹੜਾ ਪਿੱਛੇ ਜੇ ਨਾ ਆਹ ਆ ਦੁਬਈ ਵਾਲੀਆਂ ਕਨੋਪੀਆਂ ਜਿਹੀਆਂ ਲੱਗੀਆਂ ਨੇ, ਇਹ ਕਹਿੰਦੇ ਇਹਨਾਂ 'ਚ ਕੱਲਾ ਕੱਲੇ ਦਾ, ਕਹਿੰਦੇ ਕੇਜਰੀਵਾਲ ਦਾ ਬਾਥਰੂਮ ਵੀ ਕੱਲੇ ਦਾ ਅੱਡ ਬਣਿਆ, ਬਾਕੀਆਂ ਦਾ ਵੀ ਅੱਡ ਬਣਿਆ। ਸੋ ਇਹ ਦੇਖਣ ਵਾਲੀ ਗੱਲ ਇਹ ਹੈ ਵੀਰੋ ਕਿ ਜਿਹੜੇ ਲੋਕ ਨੇ ਇਹ ਅੱਜ ਲਗਜ਼ਰੀ ਲੋਕ ਨੇ, ਅੱਜ ਇਹ ਆਮ ਆਦਮੀ ਨਹੀਂ ਖਾਸ ਆਦਮੀ ਬਣ ਕੇ ਇਹ ਪ੍ਰੋਗਰਾਮ ਕਰ ਰਹੇ ਨੇ। ਬਹੁਤ ਮੰਦਭਾਗਾ ਹੈ ਕਿ ਇਹੋ ਜਿਹੇ ਲੋਕ ਜਿਹੜੇ ਨੇ ਅੱਜ ਸਾਡੇ ਪੰਜਾਬ ਦਾ ਪੈਸਾ ਲੁੱਟ ਕੇ ਦਿੱਲੀ ਨੂੰ ਦੇ ਰਹੇ ਨੇ। ਇਹ ਸਾਰੀ ਜਿੰਨੀ ਟੈਂਟ ਵਾਲੇ ਨੇ, ਜਿੰਨਾ ਅੱਛਾ ਹੋਰ ਰੋਟੀ ਦਾ ਖਰਚਾ, ਰੋਟੀ ਵਾਲੀ ਕੇਟਰਿੰਗ ਕੂਟਰਿੰਗ ਸਾਰੀ ਦਿੱਲੀਓਂ ਆਈ ਹੈ। ਸੋ ਤੁਸੀਂ ਇਹ ਚੀਜ਼ ਸੋਚੋ ਪੰਜਾਬੀਓ ਕਿ ਇਹ ਅੱਜ ਕੇਜਰੀਵਾਲ ਜਿਹੜਾ ਹੈ ਉਹ ਕਿੰਨਾ ਹਾਵੀ ਹੋਇਆ, ਉਹਨਾਂ ਦੀ ਟੀਮ ਕਿੰਨੀ ਹਾਵੀ ਹੈ, ਤੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹ ਪੰਜਾਬ ਚੋਂ ਜਿਹੜੇ ਗੱਲਾਂ ਕਰਦੇ ਨੇ ਵੱਡੀਆਂ ਵੱਡੀਆਂ ਕਿ ਪੰਜਾਬੀਆਂ ਨੂੰ ਕੰਮ ਦੇਣਾ ਹੈ, ਪੰਜਾਬ ਨੂੰ ਕੰਮ ਦੇਣਾ ਹੈ, ਆਹ ਕਰਨਾ ਹੈ, ਉਹ ਅੱਜ ਜਿਹੜੇ ਨੇ ਪੰਜਾਬ ਦੇ ਵਿੱਚ ਸੁਨਾਮ ਵਾਲੇ ਟੈਂਟ ਵਾਲੇ ਭਾਈ ਤੁਸੀਂ ਇੱਥੋਂ ਹੀ ਇਹਨਾਂ ਜਗ੍ਹਾ ਤੋਂ ਹੀ ਉੱਠੇ ਹੋ, ਇਹਨਾਂ ਆ ਚੀਮਾ ਟੈਂਟ, ਸੇਠੀ ਟੈਂਟ, ਉਹ ਸਾਰਿਆਂ ਦੇ ਦੁਕਾਨਾਂ ਤੇ ਚਾਹ ਪੀਂਦੇ ਰਹੋ ਮਾਨ ਸਾਹਿਬ ਤੁਸੀਂ। ਇਹਨਾਂ ਲੋਕਾਂ ਨੂੰ ਕੰਮ ਦੇਣਾ ਸੀ, ਜਿਹੜੇ ਆਪਣੇ ਲੋਕ ਨੇ ਉਹਨਾਂ ਨੂੰ ਕੰਮ ਦੇਣਾ ਸੀ। ਆ ਵੱਡੇ ਵੱਡੇ ਏਸੀ ਲਾ ਕੇ ਸਟੇਜਾਂ ਤੇ ਓਪਨ ਏਅਰ ਏਸੀ ਲਾ ਕੇ ਤੇ ਤੁਸੀਂ ਇਹ ਹਾਲਾਤ ਬਣਾ ਕੇ ਪੰਜਾਬ ਦੇ ਖਜ਼ਾਨੇ ਦੀ ਜਿੰਨੀ ਲੁੱਟ ਆਮ ਆਦਮੀ ਪਾਰਟੀ ਅੱਜ ਕਰ ਰਹੀ ਹੈ, ਜਿਹੜੇ ਸੱਤਰ ਸਾਲਾਂ ਦਾ ਰੌਲਾ ਪਾਉਂਦੇ ਸੀ, ਸੱਤਰ ਸਾਲਾਂ 'ਚ ਕਦੇ ਇਹੋ ਜਿਹਾ ਕੰਮ ਨਹੀਂ ਹੋਇਆ। ਬੜਾ ਹੀ ਦੁਖਦਾਈ ਮੰਜ਼ਰ ਹੈ। ਆ ਪਿਛਲੇ ਪਾਸੇ ਇੱਧਰ ਟੈਂਟ ਲਗਜ਼ਰੀ ਹੈ, ਆ ਦੇਖੋ ਹਨਾ, ਇੱਧਰ ਟੈਂਟ ਲਗਜ਼ਰੀ ਹੈ ਤੇ ਇੱਧਰ ਆ ਪਰਲੇ ਪਾਸੇ ਪਾਣੀ ਦੀ ਨਿਕਾਸੀ ਨਹੀਂ ਹੈ। ਆ ਪਾਣੀ ਦੀ ਨਿਕਾਸੀ ਤੁਹਾਨੂੰ ਇਧਰੋਂ ਵੀ ਦਿਖਾਉਣਾ। ਇਹ ਆ ਲਓ ਜੀ, ਆ ਸਾਰੇ ਉਹ ਦੇਖੋ ਮੋਟਰਾਂ ਲਾਈਆਂ ਹੋਈਆਂ। ਇਹ ਅਨਾਜ ਮੰਡੀ ਸੁਨਾਮ ਦਾ ਹਾਲ ਹੈ, ਜਿੱਥੇ ਜਿਹੜੇ ਜਿਸ ਜ਼ਿਲ੍ਹੇ ਦੇ ਵਿੱਚ ਮੁੱਖ ਮੰਤਰੀ, ਜਿਸ ਜ਼ਿਲ੍ਹੇ ਦੇ ਵਿੱਚ ਵਿੱਤ ਮੰਤਰੀ, ਜਿਸ ਜ਼ਿਲ੍ਹੇ 'ਚ ਪੰਜਾਬ ਦੇ ਪ੍ਰਧਾਨ ਵੱਡੇ ਵੱਡੇ ਮੰਤਰੀ ਹੋਣ, ਉੱਥੇ ਦੇ ਹਾਲਾਤ ਇਹ ਹੋਣ ਤੇ ਉਹਨਾਂ ਸ਼ਹੀਦਾਂ ਦੀ ਧਰਤੀ ਦੇ ਹਾਲਾਤ ਹੋਣ, ਬੜੇ ਮੰਦਭਾਗਾ ਯਾਰ। ਬਹੁਤ ਦੁੱਖ ਹੁੰਦਾ ਕਿ ਇੰਨਾ ਪੈਸਾ ਬਰਬਾਦ ਕਰਕੇ ਜਿਹੜਾ ਹੈ।